ਸੁਖਵੀਰ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਆ ਤੇ ਉਹਦੇ ਮਾਪੇ ਉਹਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਦੇ ਆ ਤੇ ਉਹਦੀ ਵਧੀਆ ਪੜ੍ਹਾਈ ਕਰਾਉਂਦੇ ਆ। ਉਹਨਾਂ ਦੇ ਛੇ ਸੱਤ ਕਿੱਲੇ ਜ਼ਮੀਨ ਦੇ ਹੁੰਦੇ ਆ, ਪਰ ਸੁਖਵੀਰ ਦੇ ਪਾਪਾ ਪੜ੍ਹੇ ਲਿਖੇ ਸੀ ਤੇ ਉਹਨਾਂ ਨੂੰ ਪੜ੍ਹਾਈ ਦੀ ਅਹਿਮੀਅਤ ਪਤਾ ਸੀ। ਇਸ ਲਈ ਉਹ ਆਪਣੇ ਬੱਚੇ ਨੂੰ ਸ਼ੁਰੂ ਤੋਂ ਹੀ ਬਹੁਤ ਉਹ 'ਤੇ ਮਿਹਨਤ ਕਰਦੇ ਆ ਤੇ ਸੁਖਵੀਰ ਪੜ੍ਹਾਈ ਦੇ ਵਿੱਚ ਵਧੀਆ ਹੁੰਦਾ ਤੇ ਉਹਦਾ ਸੁਭਾਅ ਮਿਹਨਤੀ ਬਣਦਾ। ਹੁਣ ਸੁਖਵੀਰ ਆ ਜਿਹੜਾ ਉਹ ਬਾਰਾਂ ਪਾਸ ਕਰ ਲੈਂਦਾ ਤੇ ਉਸ ਤੋਂ ਬਾਅਦ ਉਹ ਗ੍ਰੈਜੂਏਸ਼ਨ ਕਰਦਾ। ਗ੍ਰੈਜੂਏਸ਼ਨ ਕਰਦੇ ਕਰਦੇ ਉਹਨੂੰ ਇਹ ਲੱਗਦਾ ਵੀ ਮੈਨੂੰ ਬਾਹਰ ਜਾਣਾ ਚਾਹੀਦਾ। ਉਹਦੇ ਦੋ ਤਿੰਨ ਦੋਸਤ ਆ ਜਿਹੜੇ ਉਹ ਬਾਹਰ ਸੀ ਤੇ ਉਹਨੂੰ ਇਹ ਸੀਗਾ ਵੀ ਮੈਂ ਉੱਧਰ ਜਾ ਕੇ ਸਟੱਡੀ ਕਰਾਂ ਤੇ ਉਸ ਤੋਂ ਬਾਅਦ ਮੈਂ ਉੱਥੇ ਹੀ ਜੋਬ ਕਰਾਂ, ਵੀ ਉੱਥੋਂ ਦੀ ਜ਼ਿੰਦਗੀ ਬਹੁਤ ਸੋਹਣੀ ਆ। ਚਲੋ ਆਪਣੇ ਪਾਪਾ ਨਾਲ ਗੱਲ ਕਰਦਾ ਤੇ ਉਹਦੇ ਪਾਪਾ ਕਹਿੰਦੇ ਵੀ ਦੇਖ ਪੁੱਤ, ਅਸੀਂ ਤਾਂ ਪੈਸੇ ਲਾਉਣ ਵਾਲੇ ਆ, ਪਰ ਇੱਕ ਗੱਲ ਜ਼ਰੂਰ ਆ ਵੀ ਜੇ ਤੂੰ ਬਾਹਰ ਚਲਿਆ ਗਿਆ ਤੇ ਸਾਡਾ ਕੀ ਬਣੂ? ਉਹ ਕਹਿੰਦਾ, ਓਹੋ ਪਾਪਾ, ਤੁਸੀਂ ਐਂ ਕਿਉਂ ਸੋਚਦੇ ਹੋ? ਜੇ ਮੈਂ ਬਾਹਰ ਜਾਊਂਗਾ ਤੇ ਮੈਂ ਤੁਹਾਨੂੰ ਇੱਥੇ ਇਕੱਲਿਆਂ ਨੂੰ ਥੋੜ੍ਹੀ ਛੱਡੂੰ। ਠੀਕ ਆ, ਇੱਕ ਵਾਰੀ ਮੈਂ ਇਕੱਲਾ ਜਾਊਂਗਾ, ਉਸ ਤੋਂ ਬਾਅਦ ਤਾਂ ਮੈਂ ਤੁਹਾਨੂੰ ਵੀ ਉੱਥੇ ਬੁਲਾ ਲੂੰਗਾ ਨਾ। ਗੁਰਜੰਟ ਸਿੰਘ ਨੇ ਅੱਜ ਤੱਕ ਕਦੇ ਵੀ ਆਪਣੇ ਪੁੱਤਰ ਸੁਖਵੀਰ ਦੀ ਗੱਲ ਨਹੀਂ ਮੋੜੀ ਸੀ ਤੇ ਉਹ ਉਹਨੂੰ ਕਹਿੰਦਾ ਵੀ ਠੀਕ ਆ, ਜੋ ਤੇਰਾ ਦਿਲ ਕਰਦਾ ਤੂੰ ਕਰ ਲਾ। ਸੁਖਵੀਰ ਸਿੰਘ ਗ੍ਰੈਜੂਏਸ਼ਨ ਤੋਂ ਬਾਅਦ ਅੱਗੇ ਸਟੱਡੀ ਵੀਜ਼ਾ ਲੈਂਦਾ ਤੇ ਉਹ ਆਸਟਰੇਲੀਆ ਚਲਿਆ ਜਾਂਦਾ। ਆਸਟਰੇਲੀਆ ਜਾ ਕੇ ਉਹ ਆਪਣੀ ਪੜ੍ਹਾਈ ਜਾਰੀ ਰੱਖਦਾ, ਵਧੀਆ ਮਿਹਨਤ ਕਰਦਾ ਤੇ ਤਿੰਨ ਸਾਲ ਦੀ ਸਟੱਡੀ ਤੋਂ ਬਾਅਦ ਉਹਨੂੰ ਵਰਕ ਪਰਮਿਟ ਮਿਲ ਜਾਂਦਾ। ਤਿੰਨ ਸਾਲ ਦਾ ਹੀ ਵਰਕ ਪਰਮਿਟ ਹੁੰਦਾ ਤੇ ਵਰਕ ਪਰਮਿਟ ਤੋਂ ਬਾਅਦ ਉਹਨੂੰ ਇਹ ਹੁੰਦਾ ਵੀ ਮੈਨੂੰ ਛੇਤੀ ਪੀ ਆਰ ਮਿਲ ਜੇ। ਵਰਕ ਪਰਮਿਟ ਦੇ ਦੌਰਾਨ ਉਹ ਵੇਖਦਾ ਵੀ ਜਿਹੜੇ ਮੈਨੂੰ ਪੀ ਆਰ ਲਈ ਪੁਆਇੰਟ ਚਾਹੀਦੇ ਆ ਉਹ ਜ਼ਿਆਦਾ ਚਾਹੀਦੇ ਆ, ਵੀ ਓਨੇ ਪੁਆਇੰਟ ਮੇਰੇ ਬਣਨੇ ਨਹੀਂ ਹੈਗੇ। ਚਲੋ ਉਹ ਆਪਣੇ ਮਾਂ ਪਿਓ ਨਾਲ ਗੱਲ ਕਰਦਾ, ਉਹਨਾਂ ਨੂੰ ਕਹਿੰਦਾ ਕਿ ਪਾਪਾ ਵੀ ਮੈਂ ਇੱਕ ਬਹੁਤ ਸੋਚ ਸਮਝ ਕੇ ਵੱਡਾ ਫੈਸਲਾ ਲਿਆ, ਵੀ ਮੈਨੂੰ ਉਮੀਦ ਆ ਵੀ ਤੁਸੀਂ ਮੇਰੇ ਉਸ ਫੈਸਲੇ ਦੇ ਵਿੱਚ ਸਹਿਮਤੀ ਦਿਓਗੇ। ਗੁਰਜੰਟ ਸਿੰਘ ਸੋਚਦਾ ਵੀ ਇਹਨੇ ਕੀ ਫੈਸਲਾ ਲੈ ਲਿਆ। ਉਹ ਕਹਿੰਦਾ, ਦੱਸ ਪੁੱਤ, ਅੱਜ ਤੱਕ ਨਾ ਤੂੰ ਕਦੇ ਕੋਈ ਗਲਤ ਫੈਸਲਾ ਲਿਆ ਤੇ ਨਾ ਹੀ ਅਸੀਂ ਤੇਰਾ ਫੈਸਲਾ ਕੋਈ ਮੋੜਿਆ, ਦੱਸ ਦੇ ਹੁਣ ਕੀ ਫੈਸਲਾ ਲਿਆ। ਤਾਂ ਸੁਖਵੀਰ ਸਿੰਘ ਕਹਿੰਦਾ ਕਿ ਮੈਨੂੰ ਪਤਾ ਮੇਰੇ ਵਿਆਹ ਨੂੰ ਲੈ ਕੇ ਮੇਰੀ ਮਾਂ ਦੇ ਤੇ ਤੁਹਾਡੇ ਬਹੁਤ ਵੱਡੇ ਵੱਡੇ ਸੁਪਨੇ ਹੋਣਗੇ, ਪਰ ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਸੰਘਰਸ਼ ਕੀਤਾ ਹੈ ਨਾ, ਤੇ ਮੈਂ ਇੱਥੇ ਪੀ ਆਰ ਹੋਣਾ, ਪੀ ਆਰ ਤੋਂ ਬਾਅਦ ਆਪਾਂ ਸਾਰਾ ਪਰਿਵਾਰ ਇਕੱਠੇ ਰਹਾਂਗੇ, ਪਰ ਗੱਲ ਇਹ ਆ ਵੀ ਪੀ ਆਰ ਹੋਣ ਲਈ ਮੈਨੂੰ ਇੱਧਰ ਹੀ ਵਿਆਹ ਕਰਾਉਣਾ ਪਊ। ਮੈਨੂੰ ਇੱਕ ਪੀ ਆਰ ਕੁੜੀ ਮਿਲਦੀ ਆ, ਜੇ ਮੈਂ ਉਹਦੇ ਨਾਲ ਵਿਆਹ ਕਰਵਾ ਲਵਾਂ। ਉਹਦਾ ਪਿਓ ਕਹਿੰਦਾ ਵੀ ਦੇਖ ਪੁੱਤ, ਸਾਨੂੰ ਤਾਂ ਇਹ ਸੀਗਾ ਵੀ ਪੰਜਾਬੀ ਕੁੜੀ ਮਿਲੇ ਤੇ ਅਸੀਂ ਤੇਰਾ ਚਾਵਾਂ ਨਾਲ ਵਿਆਹ ਕਰੀਏ। ਉਹ ਕਹਿੰਦਾ, ਪਾਪਾ ਪੰਜਾਬੀ ਹੀ ਆ ਕੁੜੀ, ਪੰਜਾਬ ਦੀ ਹੋਈ ਆ, ਕਾਫੀ ਟਾਈਮ ਪਹਿਲਾਂ ਦੀ ਆਈ ਹੋਈ ਆ ਤੇ ਪੀ ਆਰ ਆ, ਅਸੀਂ ਦੋਨੋਂ ਇੱਕ ਦੂਜੇ ਨੂੰ ਪਸੰਦ ਵੀ ਕਰਦੇ ਆ। ਫਿਰ ਗੁਰਜੰਟ ਸਿੰਘ ਕਹਿੰਦਾ ਵੀ ਜਦੋਂ ਤੁਸੀਂ ਪਸੰਦ ਹੀ ਕਰਦੇ ਹੋ ਫਿਰ ਤਾਂ ਪੀ ਆਰ ਹੋਵੇ ਨਾ ਹੋਵੇ ਵੀ ਫਿਰ ਤਾਂ ਮੈਂ ਕੀ ਬੋਲ ਸਕਦਾ ਪੁੱਤ, ਚੱਲ ਕੋਈ ਨਾ ਤੂੰ ਆਪਦਾ ਵਿਆਹ ਕਰਾ ਲਾ। ਤੇ ਸੁਖਵੀਰ ਸਿੰਘ ਕਹਿੰਦਾ ਵੀ ਜਦੋਂ ਮੈਂ ਇੱਧਰ ਆਊਂਗਾ ਉਦੋਂ ਤੁਸੀਂ ਮੇਰੇ ਚਾਅ ਲਾਡ ਜਿਹੜੇ ਪੂਰੇ ਕਰ ਲਿਓ, ਪਾਰਟੀ ਵਗੈਰਾ ਆਪਾਂ ਕਰ ਲਾਂਗੇ। ਤਾਂ ਚਲੋ ਗੁਰਜੰਟ ਸਿੰਘ ਦੇ ਘਰ ਵਾਲੀ ਮਨਜੀਤ ਨੂੰ ਇਹ ਗੱਲ ਥੋੜ੍ਹੀ ਜਿਹੀ ਓਪਰੀ ਤਾਂ ਲੱਗਦੀ ਆ, ਪਰ ਆਪਣੇ ਪੁੱਤ ਦੀ ਖੁਸ਼ੀ ਲਈ ਉਹ ਕੁਛ ਨਹੀਂ ਬੋਲਦੀ। ਚਲੋ ਗੁਰਜੰਟ ਸਿੰਘ ਤੇ ਉਹਦੇ ਘਰ ਵਾਲੀ ਵੇਖਦੇ ਆ ਵੀ ਹੈ ਨਾ ਉਹਦਾ ਪੁੱਤ ਕੀ ਕਰਦਾ। ਸੁਖਵੀਰ ਸਿੰਘ ਪੰਜਾਬ ਦੀ ਹੀ ਜੰਮਪਲ ਆਸਟਰੇਲੀਆ ਦੇ ਵਿੱਚ ਪੀ ਆਰ ਕੁੜੀ ਨਾਲ ਵਿਆਹ ਕਰਾ ਲੈਂਦਾ।
ਵਿਆਹ ਤੋਂ ਬਾਅਦ ਉਹਦੇ ਮਾਂ ਪਿਓ ਉਹਨੂੰ ਉਡੀਕਦੇ ਆ ਵੀ ਸਾਡਾ ਪੁੱਤ ਆਊ ਤੇ ਅਸੀਂ ਹੈ ਨਾ ਉਹਦੀ ਪਾਰਟੀ ਕਰਾਂਗੇ। ਰਿਸ਼ਤੇਦਾਰ ਵੀ ਕਹਿਣ ਲੱਗਦੇ ਆ ਵੀ ਤੁਹਾਡੇ ਪੁੱਤ ਨੂੰ ਕਿੰਨਾ ਚਿਰ ਹੋ ਗਿਆ ਬਾਹਰ ਗਏ ਨੂੰ, ਵੀ ਤੁਸੀਂ ਸੱਦ ਲਓ, ਵੀ ਵਿਆਹ ਕਰ ਲਓ, ਵੀ ਉਦੋਂ ਬਾਅਦ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਹੋਇਓ। ਹੁਣ ਗੁਰਜੰਟ ਸਿੰਘ ਤੇ ਉਹਦੇ ਘਰ ਵਾਲੀ ਮਨਜੀਤ ਕੌਰ ਜਦੋਂ ਵੀ ਆਪਣੇ ਪੁੱਤ ਨੂੰ ਉਹਨੂੰ ਆਉਣ ਲਈ ਕਹਿੰਦੇ ਆ ਤਾਂ ਉਹਦਾ ਪੁੱਤ ਕਹਿੰਦਾ ਵੀ ਇੱਥੇ ਕੰਮ ਆ ਮੈਨੂੰ, ਜੋਬ ਆ ਮੇਰੀ, ਮੇਰੇ ਤੋਂ ਆਇਆ ਨਹੀਂ ਜਾਣਾ। ਇੱਕ ਦਿਨ ਗੁਰਜੰਟ ਸਿੰਘ ਨੂੰ ਉਹਦੇ ਪੁੱਤਰ ਸੁਖਵੀਰ ਸਿੰਘ ਦਾ ਫੋਨ ਆਉਂਦਾ ਤੇ ਉਹਨੂੰ ਕਹਿੰਦਾ ਕਿ ਪਾਪਾ, ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਆ। ਤੇ ਗੁਰਜੰਟ ਸਿੰਘ ਨੂੰ ਇਹ ਹੁੰਦਾ ਵੀ ਸ਼ਾਇਦ ਮੇਰੇ ਮੁੰਡੇ ਨੇ ਆਉਣਾ ਹੋਣਾ। ਉਹ ਕਹਿੰਦਾ, ਅੱਛਾ ਪੁੱਤ, ਅਸੀਂ ਤਾਂ ਖੁਸ਼ਖਬਰੀ ਨੂੰ ਉਡੀਕਦੇ ਹਾਂ। ਉਹ ਕਹਿੰਦਾ ਵੀ ਤੁਹਾਡੀ ਨੂੰਹ ਮਾਂ ਬਣਨ ਵਾਲੀ ਆ। ਇਹ ਖੁਸ਼ਖਬਰੀ ਵੀ ਉਹਨਾਂ ਲਈ ਕੋਈ ਛੋਟੀ ਨਹੀਂ ਸੀ, ਪਰ ਇੱਕ ਪਾਸੇ ਉਹ ਖੁਸ਼ ਹੁੰਦਾ ਤੇ ਦੂਜੇ ਪਾਸੇ ਉਹਦੇ ਮਨ 'ਚ ਇਹ ਗੱਲ ਚੱਲਦੀ ਆ ਵੀ ਇਹਦਾ ਮਤਲਬ ਇਹ ਆਉਂਦਾ ਨਹੀਂਗਾ। ਉਹਨੂੰ ਕਹਿੰਦਾ, ਪੁੱਤ ਵੀ ਜੇ ਤੂੰ ਨੂੰਹ ਨੂੰ ਲੈ ਕੇ ਆ ਜੇ। ਕਹਿੰਦਾ, ਪਾਪਾ, ਮੈਂ ਤੁਹਾਨੂੰ ਇੰਨੀ ਵੱਡੀ ਗੱਲ ਦੱਸੀ ਆ ਤੇ ਤੁਸੀਂ ਇਹ ਨਹੀਂ ਸੋਚਿਆ ਵੀ ਇਸ ਹਾਲਤ ਦੇ ਵਿੱਚ ਤੁਹਾਡੀ ਨੂੰਹ ਕਿਵੇਂ ਆਊਗੀ। ਤੇ ਉਹ ਕਹਿੰਦਾ ਵੀ ਫਿਰ ਹੋਰ ਹੁਣ? ਉਹ ਕਹਿੰਦਾ, ਚੱਲ ਮੈਂ ਤੁਹਾਡੀ ਫਾਈਲ ਲਾਉਣਾ, ਦੇਖੋ ਹੁਣ ਉਹਨੂੰ ਸੰਭਾਲ ਦੀ ਲੋੜ ਆ, ਉਹਦੀ ਕੇਅਰ ਕਰਨੀ ਪੈਣੀ ਆ, ਤੁਹਾਨੂੰ ਆਉਣਾ ਪੈਣਾ। ਕਹਿੰਦਾ, ਠੀਕ ਆ ਪੁੱਤ, ਅਸੀਂ ਆ ਜਾਂਗੇ। ਮਨਜੀਤ ਕੌਰ ਕਹਿੰਦੀ ਵੀ ਉਹਨਾਂ ਨੇ ਪਹਿਲਾਂ ਹੀ ਹੈ ਨਾ ਬੱਚਾ ਲੈ ਲਿਆ, ਵੀ ਇੱਧਰ ਆ ਜਾਂਦੇ ਇੱਕ ਵਾਰ, ਆਪਾਂ ਰਿਸ਼ਤੇਦਾਰਾਂ ਨੂੰ ਮੂੰਹ ਦਿਖਾਉਣ ਜੋਗੇ ਹੋ ਜਾਂਦੇ, ਵੀ ਉਹਨਾਂ ਦੀ ਵਿਆਹ ਪਾਰਟੀ ਕਰ ਲੈਂਦੇ। ਤਾਂ ਉਹ ਕਹਿੰਦਾ ਵੀ ਰਿਸ਼ਤੇਦਾਰਾਂ ਨੂੰ ਆਪਾਂ ਥੋੜ੍ਹੀ ਦੇਖਣਾ, ਵੀ ਆਪਾਂ ਆਪਣੇ ਪੁੱਤ ਨੂੰਹ ਦੀ ਖੁਸ਼ੀ ਵੇਖਣੀ ਆ, ਨਾਲੇ ਘਰ ਦਾ ਜੀ ਆਉਂਦਾ ਮੋੜਿਆ ਤਾਂ ਨਹੀਂ ਜਾਂਦਾ, ਕੋਈ ਨਾ ਆਪਣਾ ਹੀ ਪੋਤਾ ਪੋਤੀ ਆਊ, ਵੀ ਆਪਾਂ ਚੱਲਾਂਗੇ। ਤਿੰਨ ਕੁ ਮਹੀਨਿਆਂ ਦੇ ਵਿੱਚ ਹੀ ਉਹਨਾਂ ਦਾ ਬੇਟਾ ਜਿਹੜਾ ਉਹਨਾਂ ਦੀ ਫਾਈਲ ਲਾ ਦਿੰਦਾ ਤੇ ਉਹਨਾਂ ਦਾ ਵੀਜ਼ਾ ਵੀ ਆ ਜਾਂਦਾ। ਜਦੋਂ ਉਹਨਾਂ ਦੀ ਨੂੰਹ ਨੂੰ ਸੱਤਵਾਂ ਮਹੀਨਾ ਲੱਗਿਆ ਹੁੰਦਾ ਤਾਂ ਮਨਜੀਤ ਕੌਰ ਤੇ ਗੁਰਜੰਟ ਸਿੰਘ ਆ ਜਿਹੜੇ ਉਹ ਆਸਟਰੇਲੀਆ ਦਾ ਜਹਾਜ਼ ਚੜ੍ਹ ਜਾਂਦੇ ਆ। ਫੁੱਲੇ ਨਹੀਂ ਉਹ ਸਮਾਉਂਦੇ ਹੁੰਦੇ। ਰਿਸ਼ਤੇਦਾਰਾਂ ਨੂੰ ਉਹ ਦੱਸ ਗਏ ਹੁੰਦੇ ਆ ਵੀ ਭਾਈ ਸਾਡੇ ਮੁੰਡੇ ਨੇ ਉੱਧਰ ਵਿਆਹ ਕਰਾ ਲਿਆ ਤੇ ਹੁਣ ਅਸੀਂ ਆਪਣੀ ਨੂੰਹ ਨੂੰ ਸਾਂਭਣ ਲਈ ਚੱਲੇ ਆ। ਤਾਂ ਚਲੋ ਜਾਂਦੇ ਆ, ਜਹਾਜ਼ ਚੜ੍ਹਦੇ ਆ, ਜਾ ਕੇ ਉਹਦਾ ਪੁੱਤ ਨੂੰਹ ਆ ਜਿਹੜੇ ਉਹਨਾਂ ਨੂੰ ਏਅਰਪੋਰਟ ਤੋਂ ਲੈਣ ਆਉਂਦੇ ਆ। ਬੜੇ ਉਹ ਖੁਸ਼ ਹੁੰਦੇ ਆ, ਜਾ ਕੇ ਵੇਖਦੇ ਆ ਵੀ ਸਾਡੇ ਪੁੱਤ ਨੇ ਕਿੰਨੀ ਤਰੱਕੀ ਕਰ ਲਈ। ਪੁੱਤ ਜੋਬ ਕਰਦਾ ਹੁੰਦਾ, ਨੂੰਹ ਵੀ ਵਧੀਆ ਕੰਪਨੀ 'ਚ ਜੋਬ ਕਰਦੀ ਹੁੰਦੀ ਆ ਤੇ ਘਰ ਆ ਜਿਹੜਾ ਬਹੁਤ ਵੱਡਾ ਹੁੰਦਾ। ਦਿਨ ਦੋਨੋਂ ਜੀ ਵੇਖ ਕੇ ਫੁੱਲੇ ਨਹੀਂ ਸਮਾਉਂਦੇ। ਉਹਦੀ ਨੂੰਹ ਤੇ ਪੁੱਤ ਉਹਨਾਂ ਦਾ ਬੜਾ ਸਵਾਗਤ ਕਰਦੇ ਆ। ਇੱਕ ਦੋ ਦਿਨ ਤਾਂ ਉਹਨਾਂ ਦੀ ਬੜੀ ਸੇਵਾ ਹੁੰਦੀ ਆ। ਉਸ ਤੋਂ ਬਾਅਦ ਸੁਖਵੀਰ ਸਿੰਘ ਆਪਣੇ ਮਾਂ ਤੇ ਪਿਓ ਨੂੰ ਕਹਿ ਦਿੰਦਾ ਵੀ ਦੇਖੋ ਹੁਣ ਜਿਹੜੀ ਮੇਰੀ ਪਤਨੀ ਆ, ਤੁਹਾਡੀ ਨੂੰਹ ਆ, ਇਹਨੇ ਛੁੱਟੀ ਲੈ ਲੈਣੀ ਆ ਤੇ ਇਹਨਾਂ ਦੀ ਸਾਂਭ ਸੰਭਾਲ ਕਰਨੀ ਆ ਤੁਸੀਂ ਮੰਮੀ, ਵੀ ਇਹਨੂੰ ਕੋਈ ਕੰਮ ਨਹੀਂ ਇਹ ਤੋਂ ਕਰਾਉਣਾ, ਸਾਰਾ ਘਰ ਦਾ ਕੰਮ ਤੁਸੀਂ ਕਰ ਲਿਓ। ਉਹ ਕਹਿੰਦੀ ਵੀ ਫਿਰ ਕੀ ਆ ਪੁੱਤ, ਘਰ ਦਾ ਕੰਮ ਕਿਹੜਾ ਇੱਥੇ ਕੋਈ ਬਾਹਲਾ ਗਾ, ਮੈਂ ਕਰ ਲਿਆ ਕਰੂੰ। ਹੁਣ ਮਨਜੀਤ ਕੌਰ ਸਵੇਰੇ ਉੱਠਦੀ, ਸਾਰੇ ਘਰ ਦੀ ਸਫਾਈ ਕਰਦੀ, ਸਾਰਿਆਂ ਦੇ ਕੱਪੜੇ ਧੋਂਦੀ, ਫਿਰ ਖਾਣਾ ਬਣਾਉਂਦੀ। ਤੇ ਗੁਰਜੰਟ ਸਿੰਘ ਸੀ ਜਿਹੜਾ ਉਹ ਘਰ ਹੀ ਸੀ ਹਨਾ, ਉਹਨੇ ਕਿਹੜਾ ਕੋਈ ਕੰਮ ਕੀਤਾ ਸੀ ਵਿਚਾਰੇ ਨੇ, ਉੱਥੇ ਕੋਈ ਕੰਮ ਵਿੱਢਿਆ ਸੀਗਾ। ਤੇ ਚਲੋ ਉਹ ਦੋਨੋਂ ਜੀ ਰਹਿੰਦੇ ਆ ਤੇ ਨੂੰਹ ਆ ਜਿਹੜੀ ਉਹ ਕਮਰੇ ਦੇ ਵਿੱਚ ਹੀ ਰਹਿੰਦੀ ਆ। ਮਨਜੀਤ ਕੌਰ ਉਹਦੀ ਪੂਰੀ ਸੇਵਾ ਕਰਦੀ ਆ। ਹੁਣ ਜਿਹੜੀ ਉਹਨਾਂ ਦੀ ਨੂੰਹ ਆ ਉਹਦੇ ਤੇਵਰ ਬਦਲ ਜਾਂਦੇ ਆ। ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਇੱਕ ਤਾਂ ਇੱਥੋਂ ਦੇ ਖਰਚੇ ਇੰਨੇ ਆ ਵੀ ਮੰਮੀ ਸਾਰਾ ਦਿਨ ਹਨਾ ਕਦੇ ਇਹਨਾਂ ਨੇ ਹੀਟਰ ਲਾ ਲਿਆ, ਵੀ ਹੀਟਰ ਤੋਂ ਬਿਨਾਂ ਤਾਂ ਇਹ ਬਹਿੰਦੇ ਨਹੀਂ ਹੈਗੇ, ਇੰਨੇ ਖਰਚੇ ਤਾਂ ਨਹੀਂ ਠੀਕ ਆਉਣੇ, ਵੀ ਨਾਲੇ ਹੁਣ ਡੈਡੀ ਇੱਥੇ ਵਿਹਲੇ ਕੀ ਕਰਦੇ ਆ, ਵੀ ਇਹਨਾਂ ਨੂੰ ਤੁਸੀਂ ਕਿਸੇ ਕੰਮ ਤੇ ਲਾਓ।
ਉਹ ਵੀ ਸੋਚਦਾ ਵੀ ਗੱਲ ਤਾਂ ਸਹੀ ਆ, ਬਿਜਲੀ ਦਾ ਬਿੱਲ ਵੀ ਵਧੂਗਾ ਹੈ ਨਾ, ਰੋਟੀ ਪਾਣੀ ਦਾ ਖਰਚਾ ਵੀ ਵਧਿਆ। ਅਤੇ ਇੱਕ ਦਿਨ ਉਹ ਕੰਮ ਤੋਂ ਆ ਕੇ ਆਪਣੇ ਮਾਂ ਪਿਓ ਨੂੰ ਆਪਣੇ ਕੋਲ ਬੁਲਾਉਂਦਾ ਅਤੇ ਕਹਿੰਦਾ ਵੀ ਦੇਖੋ ਮੰਮੀ ਪਾਪਾ, ਤੁਹਾਨੂੰ ਵੀ ਪਤਾ ਹੈ ਨਾ ਵੀ ਪਹਿਲਾਂ ਅਸੀਂ ਦੋਨੇ ਜਾਣੇ ਕੰਮ ਕਰਦੇ ਸੀ, ਇੱਧਰ ਇੰਨੀ ਮਹਿੰਗਾਈ ਆ, ਹੁਣ ਤੁਹਾਡੀ ਨੂੰਹ ਦਾ ਕੰਮ ਆ ਜਿਹੜਾ ਉਹ ਬੰਦ ਹੋ ਗਿਆ ਅਤੇ ਉੱਤੋਂ ਖਰਚੇ ਆ ਜਿਹੜੇ ਤੁਹਾਡੇ ਵੀ ਆਉਣ ਨਾਲ ਖਰਚੇ ਵਧੇ ਆ। ਇੱਕ ਤੁਸੀਂ ਰੋਜ਼ ਹੀਟਰ ਲਾ ਕੇ ਨਾ ਬੈਠਿਆ ਕਰੋ ਕਮਰੇ 'ਚ, ਇੰਨਾ ਬਿੱਲ ਆਊਗਾ ਕੌਣ ਭਰੂਗਾ? ਨਾਲੇ ਪਾਪਾ ਤੁਸੀਂ ਘਰੇ ਬੈਠੇ ਚੰਗੇ ਥੋੜ੍ਹੀ ਲੱਗਦੇ ਹੋ, ਤੁਹਾਡੀ ਨੂੰਹ ਦਾ ਇਹ ਹਾਲ ਆ, ਤੁਸੀਂ ਕੋਈ ਕੰਮ ਲੱਭ ਲਓ, ਤੁਹਾਨੂੰ ਮੈਂ ਕੋਈ ਕੰਮ ਲੱਭ ਕੇ ਦੇਵਾਂ? ਗੁਰਜੰਟ ਸਿੰਘ ਇਸ ਗੱਲ ਦਾ ਬੁਰਾ ਨਹੀਂ ਮਨਾਉਂਦਾ, ਉਹ ਕਹਿੰਦਾ ਵੀ ਠੀਕ ਆ ਪੁੱਤ ਤੇਰੀ ਗੱਲ। ਅਤੇ ਉਹ ਆਪਣੇ ਘਰ ਵਾਲੀ ਨੂੰ ਵੀ ਕਹਿੰਦਾ ਵੀ ਆਪਾਂ ਤਾਂ ਇਹਨਾਂ 'ਤੇ ਆ ਕੇ ਬੋਝ ਬਣ ਗਏ, ਵੀ ਇੱਧਰ ਤਾਂ ਹਰੇਕ ਚੀਜ਼ ਮੁੱਲ ਦੀ ਆ। ਉਹ ਕਹਿੰਦੀ ਵੀ ਹੁਣ ਤੁਸੀਂ ਇਸ ਕੰਮ ਫਿਰ ਉਮਰ 'ਚ ਕੰਮ ਕਰੋਗੇ? ਉਹ ਕਹਿੰਦਾ ਕੰਮ ਕਰਨ ਨੂੰ ਉੱਥੇ ਕਿਹੜਾ ਮੈਂ ਕਰਦਾ ਨਹੀਂ ਸੀ। ਅਤੇ ਸੁਖਬੀਰ ਸਿੰਘ ਨੂੰ ਹੀ ਪਤਾ ਹੁੰਦਾ ਵੀ ਮੇਰਾ ਪਿਓ ਖੇਤੀਬਾੜੀ ਵਧੀਆ ਜਾਣਦਾ, ਅਤੇ ਉਹ ਉਹਦੀ ਨਾ ਖੇਤੀਬਾੜੀ ਉਹਨੂੰ ਜ਼ਮੀਨ ਦਵਾ ਦਿੰਦਾ ਠੇਕੇ 'ਤੇ ਵੀ ਤੂੰ ਖੇਤੀ ਕਰ ਲਾ। ਗੁਰਜੰਟ ਸਿੰਘ ਖੇਤੀਬਾੜੀ ਦਾ ਸ਼ੌਕੀਨ ਸੀ, ਇਸ ਲਈ ਉਹ ਆਪਣੇ ਪੁੱਤ ਦੁਆਰਾ ਲਈ ਹੋਈ ਜ਼ਮੀਨ 'ਤੇ ਠੇਕੇ 'ਤੇ ਜਿਹੜੀ ਜ਼ਮੀਨ ਲਈ ਸੀ ਉਹਨੇ ਉੱਤੇ ਖੇਤੀ ਕਰਨੀ ਸ਼ੁਰੂ ਕਰ ਦਿੰਦਾ। ਹੁਣ ਖੇਤੀ ਦਾ ਕੰਮ ਭਾਵੇਂ ਕਿ ਆਧੁਨਿਕ ਮਸ਼ੀਨਰੀ ਸੀ, ਪਰ ਫਿਰ ਵੀ ਕੰਮ ਤਾਂ ਕੰਮ ਹੁੰਦਾ। ਇਸ ਕਰਕੇ ਉਹ ਸਵੇਰ ਤੋਂ ਜਾਂਦਾ ਸ਼ਾਮ ਤੱਕ ਖੇਤਾਂ ਦੇ ਵਿੱਚ ਵਧੀਆ ਕੰਮ ਕਰਦਾ ਅਤੇ ਜਦੋਂ ਫਸਲ ਆਉਂਦੀ ਨਾ, ਬੜੀ ਵਧੀਆ ਫਸਲ ਹੋਈ, ਅਤੇ ਉਹਦਾ ਸਾਰਾ ਪੈਸਾ ਜਿਹੜਾ ਉਹਦਾ ਪੁੱਤ ਰੱਖ ਲੈਂਦਾ। ਅਤੇ ਉਸ ਤੋਂ ਬਾਅਦ ਚਲੋ ਗੁਰਜੰਟ ਸਿੰਘ ਸੀ ਇੱਕ ਕਾਮਾ ਬਣ ਕੇ ਰਹਿ ਗਿਆ ਸੀ। ਉਹਨੇ ਖੇਤ ਜਾਣਾ, ਸਾਂਭ ਸੰਭਾਲ ਕਰਨੀ, ਫਲਾਂ ਦੀ ਖੇਤੀ ਕੀਤੀ ਅਤੇ ਫਲ ਤੁੜਾਉਣੇ, ਜੋ ਵੀ ਕੰਮ ਸੀ ਮਤਲਬ ਉਹਦਾ ਸੀਗਾ। ਅਤੇ ਇੱਧਰ ਜਿਹੜੀ ਮਨਜੀਤ ਕੌਰ ਆ ਉਹ ਸਾਰਾ ਦਿਨ ਆਪਣੀ ਨੂੰਹ ਦੀ ਸੇਵਾ ਕਰੀ ਜਾਂਦੀ ਅਤੇ ਉਹਦੀ ਨੂੰਹ ਉਹਦੇ ਵੱਲ ਦੇਖ ਕੇ ਨੱਕ ਬੁੱਲ ਕੱਢਦੀ ਰਹਿੰਦੀ ਅਤੇ ਕਹਿੰਦੀ ਵੀ ਤੁਸੀਂ ਆਏ, ਤੁਹਾਡੇ ਆਇਆਂ ਤੋਂ ਖਰਚੇ ਵੱਧ ਗਏ। ਇਸ ਤਰ੍ਹਾਂ ਉਹ ਨਖਰੇ ਕਰਦੀ ਰਹਿੰਦੀ। ਇਸੇ ਦੌਰਾਨ ਉਹਨਾਂ ਦੀ ਨੂੰਹ ਦੇ ਇੱਕ ਬਹੁਤ ਪਿਆਰੀ ਬੇਟੀ ਹੁੰਦੀ ਆ ਅਤੇ ਚਲੋ ਉਹ ਬੜੇ ਖੁਸ਼ ਹੁੰਦੇ ਆ ਅਤੇ ਵੀ ਸਾਡੇ ਆਪਦੇ ਧੀ ਹੈ ਨਹੀਂ ਸੀ ਹੈ ਨਾ, ਪੋਤੀ ਹੋ ਗਈ, ਖੁਸ਼ੀਆਂ ਮਨਾਈਆਂ ਜਾਂਦੀਆਂ। ਸੁਖਵੀਰ ਅਤੇ ਉਹਦੇ ਘਰ ਵਾਲੀ ਵੀ ਬੜੇ ਖੁਸ਼ ਹੁੰਦੇ ਆ। ਅਤੇ ਹੁਣ ਕੁੜੀ ਆ ਜਿਹੜੀ ਉਹ ਸਾਰੀ ਜ਼ਿੰਮੇਵਾਰੀ ਕੁੜੀ ਦੀ ਮਨਜੀਤ ਕੌਰ 'ਤੇ ਆਉਂਦੀ ਆ। ਨਾਲੇ ਮਨਜੀਤ ਕੌਰ ਘਰ ਦੇ ਕੰਮ ਕਰਦੀ, ਨਾਲੇ ਕੁੜੀ ਸਾਂਭਦੀ ਅਤੇ ਉਹਦੀ ਨੂੰਹ ਮੌਜ ਨਾਲ ਲੇਟੀ ਰਹਿੰਦੀ। ਕਰਦੇ ਕਰਾਉਂਦੇ ਤਿੰਨ ਚਾਰ ਮਹੀਨੇ ਗੁਜ਼ਰ ਜਾਂਦੇ ਆ। ਹੁਣ ਜਿਹੜੀ ਬੇਟੀ ਆ ਉਹ ਵੀ ਥੋੜ੍ਹੀ ਸੁਰਤ ਸੰਭਾਲਣ ਲੱਗ ਜਾਂਦੀ ਆ ਅਤੇ ਹੁਣ ਸੁਖਵੀਰ ਦੇ ਘਰ ਵਾਲੀ ਕੰਮ 'ਤੇ ਜਾਣ ਲੱਗ ਜਾਂਦੀ ਆ। ਅਤੇ ਮਨਜੀਤ ਕੌਰ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਹੁਣ ਨੂੰਹ ਕੰਮ 'ਤੇ ਜਾਂਦੀ ਆ, ਮੈਨੂੰ ਕੁੜੀ ਵੀ ਸਾਂਭਣੀ ਪੈਂਦੀ ਆ, ਘਰ ਦੇ ਕੰਮ ਵੀ ਕਰਨੇ ਪੈਂਦੇ ਆ, ਉੱਤੋਂ ਤੂੰ ਵੀ ਖੇਤੀਬਾੜੀ ਵਿੱਢ ਕੇ ਬਹਿ ਗਿਆ, ਵੀ ਆਏਂ ਤਾਂ ਆਪਾਂ ਇੱਥੇ ਕੰਮ ਕਰਨ ਹੀ ਆਏ ਆ। ਉਹ ਕਹਿੰਦਾ ਵੀ ਗੱਲ ਤਾਂ ਸਹੀ ਆ, ਕਹਿੰਦਾ ਮੈਂ ਤਾਂ ਆਪ ਸੋਚਦਾ ਵੀ ਇਹਨਾਂ ਨੇ ਤਾਂ ਆਪਾਂ ਨੂੰ ਗੁਲਾਮ ਬਣਾ ਲਿਆ ਅਤੇ ਵੀ ਉੱਥੇ ਵੀ ਜਿਹੜੀ ਆਪਣੀ ਦੋ ਵਿੱਘੇ ਜ਼ਮੀਨ ਸੀ ਆਪਾਂ ਵੇਚ ਕੇ ਇਹਨਾਂ 'ਤੇ ਪੈਸੇ ਲਾਤੇ, ਵੀ ਹੁਣ ਆਪਾਂ ਕੀ ਕਰੀਏ। ਉਹ 'ਚ ਕਹਿੰਦੇ ਵੀ ਆਪਾਂ ਆਪਣੇ ਪੁੱਤ ਨਾਲ ਗੱਲ ਕਰਦੇ ਹਾਂ। ਅਤੇ ਚਲੋ ਜਦੋਂ ਉਹਨਾਂ ਦਾ ਪੁੱਤ ਸ਼ਾਮ ਨੂੰ ਕੰਮ ਤੋਂ ਘਰ ਆਉਂਦਾ ਤਾਂ ਉਹ ਦੋਨੇ ਜੀ ਬਹਿ ਕੇ ਗੱਲ ਕਰਦੇ ਆ ਵੀ ਦੇਖ ਪੁੱਤ, ਤੇਰੇ ਪਿਓ ਤੋਂ ਹੁਣ ਕੰਮ ਨਹੀਂ ਹੁੰਦਾ, ਇਹ ਉਮਰ ਨਹੀਂ ਹੈਗੀ ਵੀ ਖੇਤੀਬਾੜੀ ਦਾ ਕੰਮ ਛੱਡਣਾ ਪਊਗਾ। ਉਹ ਕਹਿੰਦਾ ਵੀ ਮੰਮੀ ਪਤਾ ਤੁਹਾਨੂੰ ਕੀ ਕਹਿ ਰਹੇ ਹੋ, ਵੀ ਫਿਰ ਖਰਚੇ ਕੌਣ ਤੋਰੂ? ਉਹ ਕਹਿੰਦਾ ਵੀ ਦੇਖ ਮੈਨੂੰ ਖਰਚਿਆਂ ਦੀ ਕੋਈ ਉਹ ਨਹੀਂ ਵੀ, ਪਰ ਮੈਂ ਕਰ ਨਹੀਂ ਸਕਦਾ। ਅਤੇ ਉਹਦੀ ਮਾਂ ਵੀ ਕਹਿੰਦੀ ਵੀ ਪੁੱਤ ਅਸੀਂ ਨਹੀਂ ਕਰ ਸਕਦੇ, ਨਾਲੇ ਹੁਣ ਕੁੜੀ ਸੰਭਾਲਣੀ ਹੈ ਨਾ, ਤੁਸੀਂ ਕੋਈ ਬੁੜੀ ਰੱਖ ਲਓ, ਮੈਂ ਘਰ ਦੇ ਕੰਮ ਤਾਂ ਕਰ ਦਿਆ ਕਰੂੰ ਪਰ ਬੱਚਾ ਨਹੀਂ ਮੇਰੇ ਤੋਂ ਸਾਂਭੀਦਾ, ਵੀ ਹੁਣ ਐਡੀ ਤਾਂ ਉਮਰ ਹੋ ਗਈ।
ਤਾਂ ਉਹਦੀ ਨੂੰਹ ਨੂੰ ਮੌਕਾ ਮਿਲ ਜਾਂਦਾ। ਉਹ ਕਹਿੰਦੀ ਵੀ ਫਿਰ ਜੇ ਤੇਰੇ ਮਾਂ ਪਿਓ ਨੇ ਸਾਡੀ ਸਾਂਭ ਸੰਭਾਲ ਹੀ ਨਹੀਂ ਕੀ ਕਰਨੀ ਜਾਂ ਸਾਡੇ ਕੰਮ 'ਚ ਮਦਦ ਹੀ ਮਦਦ ਹੀ ਨਹੀਂ ਕਰਨੀ, ਤੇ ਫਿਰ ਅਸੀਂ ਕੀ ਕਰਾਉਣਾ ਇਹਨਾਂ ਤੋਂ? ਤਾਂ ਉਹਦਾ ਪੁੱਤ ਆ ਜਿਹੜਾ ਉਹ ਕਹਿੰਦਾ ਵੀ ਮੰਮੀ ਪਾਪਾ, ਫਿਰ ਤੁਸੀਂ ਜਾ ਸਕਦੇ ਹੋ। ਉਹ ਕਹਿੰਦੇ ਵੀ ਅਸੀਂ ਕਿੱਥੋਂ ਜਾਵਾਂਗੇ, ਵੀ ਸਾਡੇ ਕੋਲ ਕਿਹੜਾ ਪੈਸੇ ਆ? ਉਹ ਕਹਿੰਦਾ ਵੀ ਫਿਰ ਤੁਸੀਂ ਆਪਦੇ ਪੈਸੇ ਰੱਖਣੇ ਸੀ। ਉਹ ਕਹਿੰਦੇ ਵੀ ਫਿਰ ਟਿਕਟ ਕਰਾ ਦੇ ਸਾਡੀ। ਤੇ ਉਹ ਕਹਿੰਦਾ ਵੀ ਨਾ, ਟਿਕਟ ਦੇ ਪੈਸੇ ਤਾਂ ਮੇਰੇ ਕੋਲ ਹੈ ਨਹੀਂ, ਤੁਸੀਂ ਆਪਦਾ ਕੰਮ ਕਰ ਲਓ ਤੇ ਓਨੇ ਪੈਸੇ ਜੋੜ ਲਓ। ਚਲੋ ਭਈ, ਇਹ ਵਿਵਹਾਰ ਨਾ ਉਹਨਾਂ ਨੂੰ ਬੁਰਾ ਲੱਗਦਾ। ਜਦੋਂ ਉਹ ਦੋਨੋਂ ਜਾਣੇ ਕੰਮ 'ਤੇ ਜਾਂਦੇ ਆ ਤੇ ਨਾਲ ਨਾ ਉਹ ਨੈਨੀ ਰੱਖ ਲੈਂਦੇ ਇੱਕ, ਆਕੜ ਕਰਦੇ ਆ ਆਪਦੇ ਜਾਣੇ ਕੁੜੀ ਨੂੰ ਸਾਂਭਣ ਵਾਸਤੇ। ਤੇ ਚਲੋ ਜਦੋਂ ਉਹ ਕੰਮ 'ਤੇ ਚਲੇ ਜਾਂਦੇ ਆ ਤੇ ਨੈਨੀ ਆ ਕੇ ਕੁੜੀ ਨੂੰ ਸਾਂਭਦੀ ਆ, ਤਾਂ ਮਨਜੀਤ ਕੌਰ ਤੇ ਗੁਰਜੰਟ ਸਿੰਘ ਆਪਣਾ ਬੈਗ ਆ ਜਿਹੜਾ ਉਹ ਪੈਕ ਕਰਦੇ ਆ ਤੇ ਘਰੋਂ ਬਾਹਰ ਨਿਕਲ ਜਾਂਦੇ ਆ। ਉਹ ਕਹਿੰਦੇ ਵੀ ਜੇ ਅਸੀਂ ਕਰਕੇ ਹੀ ਖਾਣਾ ਤੇ ਵੀ ਫਿਰ ਅਸੀਂ ਇੱਥੇ ਇਹਨਾਂ ਦੇ ਗੁਲਾਮ ਕਿਉਂ ਬਣੀਏ? ਤੇ ਉਹਨਾਂ ਨੂੰ ਆਪਦੇ ਪੁੱਤ 'ਤੇ ਗੁੱਸਾ ਵੀ ਆਉਂਦਾ ਵੀ ਅਸੀਂ ਸਾਰੀ ਉਮਰ ਹੈ ਨਾ ਜਿਹੜੀ ਜਾਇਦਾਦ ਬਣਾਈ, ਜਿਹੜਾ ਪੈਸਾ ਕਮਾਇਆ, ਇਹ 'ਤੇ ਲਾਤਾ, ਵੀ ਇਹ ਹੁਣ ਐਂ ਕਰਦਾ ਗਾ। ਤੇ ਚਲੋ ਉਹ ਨੇੜੇ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ ਤੇ ਉੱਥੇ ਜਾ ਕੇ ਜਿਹੜੀ ਉੱਥੋਂ ਦੀ ਕਮੇਟੀ ਆ ਉਹਨੂੰ ਆਪਣਾ ਹਾਲ ਦੱਸਦੇ ਆ ਤੇ ਕਹਿੰਦੇ ਆ ਵੀ ਸਾਨੂੰ ਕੋਈ ਕੰਮ ਚਾਹੀਦਾ। ਪਰ ਉਹ ਕਮੇਟੀ ਹੈ ਜਿਹੜੀ ਉਹ ਗੁਰਜੰਟ ਸਿੰਘ ਤੇ ਮਨਜੀਤ ਕੌਰ ਦੀ ਹਾਲਤ ਵੇਖਦੇ ਆ ਵੀ ਇਹ ਕੰਮ ਕਰਨ ਵਾਲੇ ਕਿੱਥੇ ਆ, ਵੀ ਇਹ ਤਾਂ ਬਜ਼ੁਰਗ ਹੋਏ ਪਏ ਆ। ਚਲੋ ਕਮੇਟੀ ਹੈ ਜਿਹੜੀ ਉਹ ਨਾ ਪੈਸੇ ਇਕੱਠੇ ਕਰਕੇ ਉਹਨਾਂ ਦੀ ਟਿਕਟ ਕਰਾਉਂਦੀ ਆ ਤੇ ਉਹਨਾਂ ਨੂੰ ਪੰਜਾਬ ਭੇਜ ਦਿੰਦੀ ਆ। ਪੰਜਾਬ ਆ ਜਾਂਦੇ ਆ। ਉਧਰ ਸੁਖਬੀਰ ਸਿੰਘ ਤੇ ਉਹਦੇ ਘਰ ਵਾਲੀ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਸਾਡੇ ਮਾਂ ਪਿਓ ਕਿੱਥੇ ਗਏ, ਸਗੋਂ ਉਹ ਸ਼ੁਕਰ ਹੀ ਮਨਾਉਂਦੇ ਆ। ਕਿਤੇ ਨਾ ਕਿਤੇ ਸੁਖਬੀਰ ਦੇ ਮਨ ਦੇ ਵਿੱਚ ਤਾਂ ਹੈਗਾ ਸੀ ਵੀ ਮੇਰੇ ਮਾਂ ਪਿਓ ਕਿੱਧਰ ਗਏ। ਜਦੋਂ ਉਹ ਗੱਲ ਕਰਦਾ ਤਾਂ ਉਹਦੇ ਘਰ ਵਾਲੀ ਕਹਿੰਦੀ ਵੀ ਤੇਰੇ ਮਾਂ ਪਿਓ ਨੂੰ ਤਾਂ ਤੇਰਾ ਫਿਕਰ ਨਹੀਂ, ਉਹ ਤਾਂ ਬਿਨਾਂ ਦੱਸੇ ਛੱਡ ਕੇ ਚਲੇ ਗਏ, ਵੀ ਤੂੰ ਫਿਕਰ ਕਰਦਾ। ਉੱਥੇ ਹੀ ਉਹ ਚੁੱਪ ਹੋ ਜਾਂਦਾ, ਕੁਛ ਨਹੀਂ ਕਹਿੰਦਾ ਉਹ। ਤਾਂ ਚਲੋ ਸਮਾਂ ਗੁਜ਼ਰਦਾ। ਇੱਕ ਦਿਨ ਜਦੋਂ ਸੁਖਬੀਰ ਆਪਣੇ ਕੰਮ 'ਤੇ ਗਿਆ ਹੁੰਦਾ ਤੇ ਉਹਨੂੰ ਪਤਾ ਲੱਗਦਾ ਵੀ ਜਿਹੜੀ ਕੰਪਨੀ ਦੇ ਵਿੱਚ ਉਹ ਕੰਮ ਕਰਦਾ, ਉਹ ਕੰਪਨੀ ਅਮਰੀਕੀ ਉਦਯੋਗਪਤੀ ਨੇ ਕਿਸੇ ਨੇ ਖਰੀਦ ਲਈ ਤੇ ਉਹਨੇ ਆਪਣੇ EMPLOYE ਰੱਖਣੇ ਆ ਤੇ ਪੁਰਾਣੇ ਸਾਰੇ ਵਰਕਰ ਆ ਜਿਹੜੇ ਹਟਾ ਦਿੱਤੇ ਗਏ ਆ। ਮਤਲਬ ਕਿ ਸੁਖਬੀਰ ਦੀ ਨੌਕਰੀ ਚਲੀ ਜਾਂਦੀ ਆ। ਤੇ ਇੱਧਰ ਹੁਣ ਜਦੋਂ ਨੌਕਰੀ ਤੋਂ ਹਟ ਕੇ ਬਹਿ ਗਿਆ, ਘਰੇ ਆਉਂਦਾ ਤੇ ਉਹਦੀ ਪਤਨੀ ਨੂੰ ਪਤਾ ਲੱਗਦਾ ਤੇ ਉਹਦੀ ਪਤਨੀ ਕਹਿੰਦੀ ਵੀ ਤੂੰ ਤਾਂ ਹੈ ਹੀ ਨਿਕੰਮਾ, ਹੁਣ ਤੇਰੀ ਤਨਖਾਹ ਨਹੀਂ ਆਉਣੀ, ਘਰ ਦੇ ਖਰਚੇ ਕਿਵੇਂ ਆਪਾਂ ਚੱਕਾਂਗੇ ਤੇ ਮੇਰੀ ਤਨਖਾਹ ਨਾਲ ਕੀ ਬਣੂਗਾ, ਉੱਤੋਂ ਨੈਨੀ ਰੱਖੀ ਹੋਈ ਹੈਗੀ। ਤੇ ਉਹ ਆਪਣੇ ਪਤੀ ਨਾਲ ਲੜ ਪੈਂਦੀ ਆ ਤੇ ਉਹਨੂੰ ਕਹਿੰਦੀ ਵੀ ਮੈਂ ਤੇਰੇ ਨਾਲ ਨਹੀਂ ਰਹਿ ਸਕਦੀ, ਮੈਂ ਤਾਂ ਤਲਾਕ ਲੈਣਾ। ਉਹ ਕਹਿੰਦਾ ਵੀ ਹੁਣ ਤਾਂ ਇੱਕ ਬੱਚੀ ਹੋ ਚੁੱਕੀ ਆ ਆਪਣੀ। ਕਹਿੰਦੀ ਬੱਚੀ ਨੂੰ ਮੈਂ ਆਪੇ ਸਾਂਭ ਲੂੰ, ਪਰ ਕਹਿੰਦੀ ਮੈਂ ਨਹੀਂ ਤੇਰੇ ਨਾਲ ਨਹੀਂ ਰਹਿ ਸਕਦੀ ਮੈਂ। ਚਲੋ ਭਈ ਉਹਨੇ ਆਪਣੀ ਜਿੱਦ ਕੀਤੀ ਤੇ ਇਹਦੇ ਤੋਂ ਤਲਾਕ ਲੈ ਲਿਆ। ਹੁਣ ਸੁਖਬੀਰ ਆ ਜਿਹੜਾ ਉਹ ਇਕੱਲਾ ਰਹਿ ਜਾਂਦਾ। ਉਹ ਆਪਣੀ ਧੀ ਨੂੰ ਲੈ ਕੇ ਉੱਥੇ ਰਹਿੰਦੀ ਹੈ ਤੇ ਉਹਨੂੰ ਕਹਿੰਦੀ ਵੀ ਤੂੰ ਆਪਦਾ ਕਿਤੇ ਹੋਰ ਟਿਕਾਣਾ ਦੇਖ, ਕਿਉਂਕਿ ਘਰ ਤਾਂ ਮੇਰੀ ਮਿਹਨਤ ਦੀ ਕਮਾਈ ਦਾ, ਮੈਂ ਪੀ ਆਰ ਸੀ, ਮੈਂ ਘਰ ਲੈ ਲਿਆ ਸੀ। ਹੁਣ ਸੁਖਬੀਰ ਆ ਜਿਹੜਾ ਬਿਲਕੁਲ ਬੇਬਸ ਹੋ ਜਾਂਦਾ ਤੇ ਉਹ ਨਾ ਤਾਂ ਆਪਣੇ ਹੈ ਨਾ ਮਾਂ ਪਿਓ ਨੂੰ ਫੋਨ ਕਰ ਸਕਦਾ, ਕਿਉਂਕਿ ਆਪਣੇ ਮਾਂ ਪਿਓ ਦਾ ਤਾਂ ਉਹਨੇ ਕਦੇ ਹਾਲ ਹੀ ਨਹੀਂ ਪੁੱਛਿਆ ਸੀ। ਚਲੋ ਇੱਧਰ ਉੱਧਰ ਉਹ ਕੰਮ ਦੀ ਭਾਲ ਦੇ ਵਿੱਚ ਜਾਂਦਾ, ਪਰ ਉਹਨੂੰ ਕੰਮ ਨਹੀਂ ਮਿਲਦਾ।
ਬੜੀ ਉਹਨੇ ਕੋਸ਼ਿਸ਼ ਕੀਤੀ ਤੇ ਫਿਰ ਨਾ ਇੱਕ ਗਰੋਸਰੀ ਸਟੋਰ ਦੇ ਵਿੱਚ ਉਹਨੂੰ ਛੋਟੀ ਜਿਹੀ ਕਲਰਕ ਦੀ ਨੌਕਰੀ ਮਿਲਦੀ ਹੈ ਤੇ ਉੱਥੇ ਕੰਮ ਕਰਦਾ, ਪਰ ਉਸ ਕੰਮ ਨਾਲ ਉਹਦਾ ਗੁਜ਼ਾਰਾ ਨਹੀਂ ਹੁੰਦਾ। ਤੇ ਉਹਨਾਂ ਨੂੰ ਇਹ ਮਹਿਸੂਸ ਹੋਣ ਲੱਗਦਾ ਵੀ ਮੈਂ ਕੀ ਕੀਤਾ, ਪੈਸੇ ਕਮਾ ਕੇ ਮੈਂ ਕੀ ਕਰਨਾ ਸੀ, ਵੀ ਮੈਨੂੰ ਵਾਪਸ ਚਲੇ ਜਾਣਾ ਚਾਹੀਦਾ, ਵੀ ਮੈਂ ਆਪਦੇ ਮਾਂ ਪਿਓ ਤੋਂ ਮਾਫੀ ਮੰਗ ਲੂੰ। ਫਿਰ ਨਾ ਉਹ ਟਿਕਟ ਕਰਾਉਂਦਾ ਤੇ ਵਾਪਸ ਪੰਜਾਬ ਆ ਜਾਂਦਾ। ਪੰਜਾਬ ਆ ਕੇ ਜਦੋਂ ਉਹ ਆਪਣੇ ਘਰੇ ਵੇਖਦਾ, ਉਹਦੇ ਮਾਂ ਪਿਓ ਵਧੀਆ ਬੈਠੇ ਹੁੰਦੇ ਆ ਤੇ ਵਧੀਆ ਹੈ ਨਾ ਉਹਨਾਂ ਨੇ ਇੱਕ ਕੰਮ ਵਾਲੀ ਰੱਖੀ ਹੁੰਦੀ ਆ, ਉਹ ਕੰਮ ਕਰ ਜਾਂਦੀ ਆ, ਕਿਉਂਕਿ ਉਹਨਾਂ ਦੀ ਆਪਦੀ ਜੋ ਜ਼ਮੀਨ ਹੁੰਦੀ ਹੈਗੀ, ਭਾਵੇਂ ਕਿ ਉਹਨਾਂ ਨੇ ਗਹਿਣੇ ਕਰਤੀ ਸੀ, ਪਰ ਫਿਰ ਵੀ ਇਹ ਸੀ ਵੀ ਮਿਹਨਤੀ ਬੰਦੇ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ। ਉਹ ਦੁਬਾਰਾ ਤੋਂ ਆ ਕੇ ਆਪਣਾ ਕੰਮ ਇੱਧਰ ਉਹਨਾਂ ਨੇ ਠੀਕ ਕਰ ਲਿਆ ਸੀ। ਤੇ ਚਲੋ ਭਾਈ, ਜਦੋਂ ਸੁਖਵੀਰ ਨੂੰ ਉਹ ਵੇਖਦੇ ਆ ਤਾਂ ਸੁਖਵੀਰ ਉਹਨਾਂ ਨੂੰ ਵੇਖ ਕੇ ਰੋਣ ਲੱਗ ਜਾਂਦਾ, ਧਾਹਾਂ ਨਿਕਲ ਜਾਂਦੀਆਂ ਉਹਦੀਆਂ ਤੇ ਉਹ ਦੋਨੋਂ ਹੈਰਾਨ ਹੁੰਦੇ ਆ ਵੀ ਇਹ ਇਕੱਲਾ ਇਸ ਹਾਲਤ ਦੇ ਵਿੱਚ। ਚਲੋ ਉਹ ਆਪਣੇ ਪੁੱਤ ਨੂੰ ਗਲ ਨਾਲ ਲਾਉਂਦੇ ਆ ਤੇ ਉਹਨੂੰ ਪੁੱਛਦੇ ਆ ਵੀ ਕੀ ਗੱਲ ਹੈਗੀ, ਵੀ ਸਭ ਠੀਕ ਆ? ਤਾਂ ਸੁਖਵੀਰ ਆ ਜਿਹੜਾ ਆਪਣੇ ਮਾਂ ਪਿਓ ਤੋਂ ਮਾਫੀ ਮੰਗਦਾ, ਉਹਨਾਂ ਨੂੰ ਦੱਸਦਾ ਵੀ ਤੁਹਾਡੀ ਨੂੰਹ ਨੇ ਮੈਨੂੰ ਤਲਾਕ ਦੇਤਾ ਕਿਉਂਕਿ ਮੇਰੀ ਨੌਕਰੀ ਚਲੀ ਗਈ ਸੀ, ਵੀ ਜਿਹੜਾ ਕੁਛ ਮੈਂ ਤੁਹਾਡੇ ਨਾਲ ਕੀਤਾ ਉਹ ਤਾਂ ਨੂੰਹ ਸੀ ਤੁਹਾਡੀ, ਮੈਂ ਤਾਂ ਪੁੱਤ ਸੀ, ਮੈਂ ਨਹੀਂ ਬੋਲਿਆ ਤੇ ਉਹਦੀ ਸਜ਼ਾ ਮੈਨੂੰ ਮਿਲ ਗਈ। ਤਾਂ ਉਹਦੇ ਮਾਂ ਪਿਓ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਐਂ ਕਿਉਂ ਸੋਚਦਾ ਵੀ ਅਮਰੀਕਾ ਦੇ ਆਸਟਰੇਲੀਆ ਦੇ ਵਿੱਚ ਹੀ ਜ਼ਿੰਦਗੀ ਸੀ, ਵੀ ਇੱਥੇ ਕਿਹੜਾ ਕੁਛ ਹੈ ਨਹੀਂ, ਆਪਣੀ ਦੋ ਵਿੱਘੇ ਜ਼ਮੀਨ ਆ, ਵੀ ਉਹ 'ਤੇ ਖੇਤੀਬਾੜੀ ਫਸਲ ਵਧੀਆ ਹੁੰਦੀ ਆ, ਤੂੰ ਪੜ੍ਹਿਆ ਲਿਖਿਆ, ਤੂੰ ਕੋਈ ਨੌਕਰੀ ਲੱਭ ਲਾ। ਤੇ ਫਿਰ ਸੁਖਵੀਰ ਆ ਜਿਹੜਾ ਕਿੰਨਾ ਟਾਈਮ ਤਾਂ ਉਹ ਘਰ ਦੇ ਅੰਦਰ ਹੀ ਰਹਿੰਦਾ ਕਿਉਂਕਿ ਉਹਨੂੰ ਆਪਣੇ ਆਪ ਤੋਂ ਸ਼ਰਮ ਆਉਂਦੀ ਸੀ। ਪਰ ਫਿਰ ਉਹ ਸੋਚਦਾ ਵੀ ਹੁਣ ਮੈਂ ਹੈ ਨਾ ਆਪਣੇ ਮਾਂ ਬਾਪ ਲਈ ਬੋਝ ਨਹੀਂ ਬਣਨਾ ਹੈਗਾ, ਵੀ ਹੁਣ ਤੱਕ ਮੈਂ ਇਹਨਾਂ ਨੂੰ ਬੋਝ ਹੀ ਦਿੱਤਾ, ਵੀ ਮੈਂ ਕੋਈ ਨੌਕਰੀ ਲੱਭਾਂ। ਉਹ ਕਿਸੇ ਵੱਡੇ ਸ਼ਹਿਰ ਦੇ ਵਿੱਚ ਜਾ ਕੇ ਰਿਜ਼ਿਊਮ ਦਿੰਦਾ ਤੇ ਉਹਨੂੰ ਇੱਕ ਵਧੀਆ I T company ਦੇ ਵਿੱਚ ਨੌਕਰੀ ਮਿਲ ਜਾਂਦੀ ਆ। ਫਿਰ ਉਹ ਆਪਣੇ ਮਾਂ ਪਿਓ ਨੂੰ ਆਪਣੇ ਨਾਲ ਸ਼ਹਿਰ ਵਾਲੇ ਫਲੈਟ 'ਚ ਰੱਖਦਾ ਤੇ ਉੱਥੇ ਅੱਜ ਉਹ ਵਧੀਆ ਕਮਾਉਂਦਾ ਤੇ ਆਪਣੇ ਮਾਂ ਪਿਓ ਨਾਲ ਰਹਿੰਦਾ। ਤੇ ਹੁਣ ਉਹਦੇ ਮਾਂ ਪਿਓ ਨੇ ਕੋਈ ਵਧੀਆ ਕੁੜੀ ਲੱਭ ਕੇ ਉਹਦਾ ਵਿਆਹ ਵੀ ਕਰਤਾ ਸੀ। ਉਹਦਾ ਕਦੇ ਕਦੇ ਬੜਾ ਦਿਲ ਕਰਦਾ ਆਪਦੀ ਧੀ ਨੂੰ ਮਿਲਣ ਨੂੰ, ਪਰ ਉਹਨੂੰ ਪਤਾ ਸੀ ਵੀ ਉਹਦੇ ਘਰ ਵਾਲੀ ਇੰਨੀ ਜਿੱਦੀ ਆ ਵੀ ਉਹਨੇ ਕਦੇ ਵੀ ਉਹਦੀ ਧੀ ਨੂੰ ਮਿਲਣ ਨਹੀਂ ਦੇਣਾ। ਤੇ ਉਹਨੂੰ ਇਸ ਗੱਲ ਦਾ ਪਛਤਾਵਾ ਵੀ ਹੁੰਦਾ ਵੀ ਮੈਂ ਵਿਆਹ ਕਰਨ ਵੇਲੇ ਕਾਹਲੀ ਕੀਤੀ ਤੇ ਮੈਂ ਜਿਉਂਦੇ ਜੀ ਆਪਣੀ ਧੀ ਤੋਂ ਅਲੱਗ ਹੋਇਆ। ਆਪਣੀ ਧੀ ਨੂੰ ਯਾਦ ਕਰ ਕਰਕੇ ਉਹ ਰੋਂਦਾ ਬੜਾ, ਪਰ ਕਦੇ ਵੀ ਉਹ ਆਪਣੀ ਧੀ ਨੂੰ ਮਿਲ ਨਹੀਂ ਸਕਿਆ ਸੀ। ਪਰ ਇੱਕ ਪਾਸੇ ਉਹਨੂੰ ਸਕੂਨ ਸੀ ਕਿ ਮੈਂ ਆਪਣੇ ਮਾਂ ਪਿਓ ਕੋਲ ਵਾਪਸ ਆ ਗਿਆ ਤੇ ਮੈਂ ਆਪਣੇ ਮਾਂ ਬਾਪ ਨਾਲ ਜਿਹੋ ਜਿਹਾ ਵਿਵਹਾਰ ਕੀਤਾ ਉਹਦੀ ਸਜ਼ਾ ਮੈਨੂੰ ਮਿਲ ਗਈ, ਮੈਨੂੰ ਸਬਕ ਮਿਲ ਗਿਆ ਤੇ ਹੁਣ ਮੈਂ ਆਪਣੇ ਮਾਂ ਪਿਓ ਦੇ ਨਾਲ। ਹਾਂਜੀ ਦੋਸਤੋ, ਬਹੁਤ ਸਾਰੇ ਪੁੱਤਰ ਹੁੰਦੇ ਆ ਜਿਹੜੇ ਕਿ ਆਪਣੇ ਮਾਂ ਪਿਓ ਦਾ ਕਰਦੇ ਹੁੰਦੇ ਆ, ਪਰ ਉਹ ਘਰ ਵਾਲੀਆਂ ਦੇ ਦਬਾਅ ਹੇਠ ਆ ਕੇ ਆਪਣੇ ਮਾਂ ਪਿਓ ਨਾਲ ਕਈ ਵਾਰ ਬੁਰਾ ਸਲੂਕ ਕਰਦੇ ਆ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਆਪਣੇ ਮਾਂ ਪਿਓ ਤੇ ਆਪਣੇ ਪਰਿਵਾਰਕ ਰਿਸ਼ਤਿਆਂ ਨੂੰ ਸਾਂਭ ਕੇ ਰੱਖਣਾ ਚਾਹੀਦਾ। ਜਿਹੋ ਜਿਹਾ ਅਸੀਂ ਕਰਾਂਗੇ ਉਹੋ ਜਿਹਾ ਹੀ ਅਸੀਂ ਭਰ ਲੈਂਦੇ ਹਾਂ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।